ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾ ਰਹੇ ਹਾਂ 3 ਸਾਲ ਦੇ ਬੱਚੇ ਦਾ ਕੋਡਸੈੱਟ। ਇਹ ਛੋਟਾ ਜਿਹਾ ਬੇਬੀ ਗਰਲ ਦਾ ਇੱਕ ਵਧੀਆ ਜਿਹਾ ਕੋਡਸੈੱਟ ਬਣੇਗਾ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਕਿ ਇਹ ਜੋ ਕਟਿੰਗ ਹੈ ਕਿ ਮੈਂ ਰਾਈਟ ਕਰਦੀ ਹਾਂ। ਜੇ ਤੁਹਾਨੂੰ ਵੀ ਹੈਲਪਫੁਲ ਲੱਗੇ ਤੁਸੀਂ ਵੀ ਕਰਨਾ ਔਰ ਆਪਣੇ ਨਾਪ ਜੇ ਅਦਰਵਾਈਜ਼ ਕੋਈ ਵੱਡੀ ਛੋਟੇ ਬੱਚਾ ਹੈ, ਹੁਣ ਮੈਂ ਜਿਸ ਤਰ੍ਹਾਂ 3 ਸਾਲ ਦੇ ਬੱਚੇ ਦਾ ਕਰਦੀ ਹਾਂ ਤਾਂ ਤੁਹਾਡਾ ਬੱਚਾ ਕੋਈ 4 ਸਾਲ ਦਾ ਜਾਂ 5 ਸਾਲ ਦਾ ਹੈ, ਤੁਸੀਂ ਇਸ ਨਾਪ ਦੇ ਵਿੱਚ ਥੋੜ੍ਹਾ ਜਿਹਾ ਆਪਣਾ ਡਿਫਰੈਂਸ ਲੈ ਕੇ ਵੀ ਕਟਿੰਗ ਕਰ ਸਕਦੇ ਹੋ। ਤੇ ਆਓ ਜਿਸ ਤਰ੍ਹਾਂ ਮੈਂ ਕਟਿੰਗ ਕਰਦੀ ਹਾਂ, ਮੈਂ ਤੁਹਾਨੂੰ ਉਹ ਕਟਿੰਗ ਦਾ ਮੈਥਡ ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਔਰ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਮੈਂ ਸਹੀ ਕੀਤਾ ਜਾਂ ਤੁਸੀਂ ਜਿਸ ਤਰੀਕੇ ਨਾਲ ਕਰਦੇ ਹੋ, ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਮੈਂ ਪਹਿਲਾਂ ਇਹਦੇ ਵਿੱਚੋਂ ਨਿੱਕਰ ਕੱਢਾਂਗੀ, ਨਿੱਕਰ ਹੀ ਬਣਾਵਾਂਗੀ ਕਿਉਂਕਿ ਇਹ ਕੱਪੜਾ ਹੈਗਾ ਰਿਓਨ ਟਾਈਪ ਥੋੜ੍ਹਾ, ਤੇ ਉਹਨਾਂ ਨੇ ਜਿਸ ਦਾ ਬਣਾਉਣਾ ਹੈ ਉਹਨਾਂ ਨੇ ਮੈਨੂੰ ਨਿੱਕਰ ਦੇ ਨਾਲ ਹੀ ਬਣਾਉਣ ਵਾਸਤੇ ਕਿਹਾ, ਪਜਾਮਾ ਨਹੀਂ, ਨਿੱਕਰ ਬਣਾਵਾਂਗੇ। ਤੇ ਨਿੱਕਰ ਦੀ ਲੈਂਥ ਜਿਹੜੀ ਹੈ ਉਹ ਮੈਂ ਲੈ ਰਹੀ ਹਾਂ 11 ਇੰਚ। ਮੈਂ ਪਹਿਲਾਂ ਨੀਚੇ ਵਾਲੀ ਸਾਈਡ ਤੋਂ 2 ਇੰਚ ਫੋਲਡ ਵਾਸਤੇ ਰੱਖਾਂਗੀ ਤੇ 11 ਇੰਚ ਦੀ ਮੈਂ ਲੈਂਥ ਰੱਖ ਰਹੀ ਹਾਂ। 11 ਇੰਚ ਲੈਂਥ ਤੋਂ ਬਾਅਦ ਮੈਂ ਉੱਪਰ 1.5 ਇੰਚ, ਮੈਂ ਲਾਸਟਿਕ ਥੋੜ੍ਹੀ ਚੌੜੀ ਪਾਣੀ ਆ ਤਾਂ ਮੈਂ 2 ਇੰਚ ਇਹਨੂੰ ਫੋਲਡ ਕਰਨ ਵਾਸਤੇ ਉੱਪਰ ਰੱਖਦੀ ਪਈ ਹਾਂ। ਹੁਣ ਇਹਨੂੰ ਮੈਂ ਲੂਜ਼ ਹੀ ਬਣਾਉਣਾ ਹੈ ਤੇ ਮੈਂ 8 ਇੰਚ, ਫੋਰਥ ਪਾਰਟ 8 ਇੰਚ 32 ਇੰਚਸ ਹੋ ਗਿਆ ਤੇ 8 ਇੰਚ ਹੀ ਮੈਂ ਇਹਦਾ ਆਸਨ ਲਵਾਂਗੀ। 8 ਲੈ ਲਓ, 8.5 ਲੈ ਲਓ, ਕੰਫਰਟੇਬਲ ਜੀ ਨਿੱਕਰ ਇੱਕ ਬਣ ਜਾਏਗੀ ਲੂਜ਼। ਤੇ 2 ਇੰਚ ਦਾ ਆਪਾਂ ਇੱਥੋਂ ਇਹ ਆਸਨ ਦਾ ਜਿਹੜੀ ਗੁਲਾਈ ਹੈ ਉਹ 2 ਇੰਚ ਦੀ ਰੱਖ ਲਵਾਂਗੇ। ਹੁਣ ਮੈਂ ਇਹਦੀ ਕਟਿੰਗ ਕਰ ਰਹੀ ਹਾਂ 2 ਇੰਚ ਐਕਸਟਰਾ ਤੋਂ ਕਿ ਉੱਪਰ ਲਾਸਟਿਕ ਦਾ ਮਾਰਜਨ ਆਪਾਂ ਵਿੱਚ ਹੀ ਇਹਦੇ ਐਡ ਕੀਤਾ ਹੋਇਆ ਹੈ। ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਵੀ ਬੱਚਿਆਂ ਦੇ ਇੱਦਾਂ ਦੇ ਹੀ ਕੋਡਸੈੱਟ ਆਉਂਦੇ ਹਨ ਤੇ ਇਹ ਉਹਨਾਂ ਦੇ ਨਾ ਸੂਟ, ਉਹਨਾਂ ਨੇ ਆਪਣਾ ਟੌਪ ਬਣਵਾਇਆ ਸੀ ਕਸਟਮਰ ਨੇ ਤੇ ਉਹਦੇ ਵਿੱਚੋਂ ਕੱਪੜਾ ਬਚਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਇਹਦੇ ਵਿੱਚੋਂ ਮੇਰੀ ਆਪਣੀ ਬੇਟੀ ਵਾਸਤੇ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕੀ ਟਿਊਨਿੰਗ ਕਰਦੇ ਨੇ ਮਦਰ ਡਾਟਰ, ਤੇ ਉਹ ਕਹਿੰਦੇ ਮੇਰੇ ਬੱਚੇ ਦਾ ਵੀ ਕੁਛ ਬਣਾ ਦਿਓ, ਤੇ ਆਪਾਂ ਉਹਨਾਂ ਦਾ ਕੋਡਸੈੱਟ ਬਣਾ ਰਹੇ ਹਾਂ ਉਹਨਾਂ ਦੀ ਕਹਿਣ 'ਤੇ। ਤੇ ਇੱਦਾਂ ਹੀ ਤੁਸੀਂ ਵੀ ਅਗਰ ਤੁਸੀਂ ਘਰ ਵਿੱਚ ਆਪਣੇ ਬੱਚੇ ਵਾਸਤੇ ਬਣਾਉਣਾ ਚਾਹੁੰਦੇ ਹੋ ਤਾਂ ਵੀ ਬੜਾ ਅੱਛਾ ਬਣੇਗਾ। ਤੁਸੀਂ 1 ਮੀਟਰ ਫੈਬਰਿਕ ਦੇ ਵਿੱਚੋਂ ਇਹ ਆਰਾਮ ਨਾਲ ਬਣਾ ਸਕਦੇ ਹੋ ਨਿੱਕਰ ਔਰ ਉੱਪਰ ਟੌਪ। 3, 4 ਸਾਲ, 5 ਸਾਲ ਦੇ ਬੱਚੇ ਦਾ 1 ਮੀਟਰ ਦੇ ਕੱਪੜੇ ਦੇ ਵਿੱਚ ਆਰਾਮ ਨਾਲ ਬਣ ਜਾਏਗਾ।
ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਮੈਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੈਨੂੰ ਵੀ ਥੋੜਾ ਜਿਹਾ ਲੱਗੇ ਕਿ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਹੁਣ ਨਿੱਕਰ ਦੀ ਮੈਂ ਕਟਿੰਗ ਕਰ ਲਈ ਹੈ। ਹੁਣ ਮੈਂ ਇਹਦੀ ਉੱਪਰ ਵਾਲੀ ਸ਼ਰਟ ਦੀ ਕਟਿੰਗ ਕਰ ਰਹੀ ਹਾਂ, ਜਿਸ ਦੀ ਲੈਂਥ ਮੈਂ 13 ਇੰਚਸ ਰੱਖਣੀ ਹੈ। ਮੈਂ ਥੋੜਾ ਚੌੜਾ ਹੀ ਫੋਲਡ ਕਰਾਂਗੀ ਤਾਂ ਕਿ ਜੇ ਬੱਚੇ ਨੂੰ ਛੋਟਾ ਵੱਡਾ ਲੱਗੇ ਤਾਂ ਆਪਾਂ ਫੋਲਡ ਖੋਲ ਕੇ ਵੀ ਇਹਨੂੰ ਕਰ ਸਕਦੇ ਹਾਂ। ਤੇ 13 ਇੰਚ ਮੈਂ ਲੰਬਾਈ ਰੱਖਣੀ ਹੈ, ਬਾਕੀ ਮੇਰਾ ਐਕਸਟਰਾ ਹੋ ਗਿਆ ਨੀਚੇ ਮਾਰਜਨ। ਤੇ 13 ਇੰਚ ਤੋਂ ਉੱਪਰ ਜਿਹੜਾ ਸ਼ੋਲਡਰ 'ਚ ਚਲੇ ਜਾਣਾ ਹੈ, ਮੈਂ ਹਾਫ ਇੰਚ ਉੱਪਰ ਵੈਸੇ ਹੀ ਅੰਦਾਜ਼ੇ ਦੇ ਨਾਲ ਹੀ ਲੈ ਰਿਹਾ। 5 ਇੰਚ ਮੈਂ ਇਹਦਾ ਤੀਰਾ ਲੈ ਰਹੀ ਹਾਂ ਤੇ 5 ਇੰਚ ਹੀ ਮੈਂ ਇਹਦੋਂ ਸ਼ੋਲਡਰ ਲਵਾਂਗੀ ਆਰਮ ਹੋਲ ਦਾ। ਇੱਥੇ ਬੱਚੇ ਦਾ ਜੋ ਹਿਪ, ਕਮਰ ਦਾ ਜਾਂ ਹਿਪ ਦਾ, ਬ੍ਰੈਸਟ ਦਾ ਜੋ ਆਪਾਂ ਸੂਟਸ ਦੇ ਵਿੱਚ ਨਾਪ ਲੈਂਦੇ ਆ, ਉਹ 25 ਰਾਊਂਡ ਹੈ, 25 ਰਾਊਂਡ ਹੈ ਐਦਾਂ। ਤੇ 25 ਦਾ ਅੱਧ ਆ ਗਿਆ 12.5 ਇੰਚ ਤੇ 12.5 ਦਾ ਅੱਧ ਲੈ ਲਿਆ ਆਪਾਂ 6.25। 6.25 ਇੰਚ ਤੋਂ ਆਪਾਂ ਲੂਜ਼ ਬਣਾਉਣਾ ਹੈ ਤਾਂ ਮੈਂ ਇੱਥੇ 7 ਇੰਚ ਹੀ ਇਹਨੂੰ ਲਵਾਂਗੀ। 7 ਲਵਾਂਗੇ ਚਾਹੇ 7.25 ਲੈ ਲਓ, 1 ਇੰਚ ਦੀ ਲੂਜ਼ਿੰਗ ਜਿਹੜੀ ਐਡ ਮੈਂ ਵਿੱਚ ਕਰ ਲਈ। ਫਿਰ ਇੱਥੋਂ ਥੋੜਾ ਜਿਹਾ, ਕੋਈ ਮੈਂ ਹੋਰ ਨਾਪ ਕੋਈ ਵੀ ਨਹੀਂ ਹੈ, ਬਸ ਇੱਥੋਂ ਥੋੜਾ ਜਿਹਾ ਇੱਦਾਂ ਲੈ ਗਏ ਸਲਾਈਡਿੰਗ ਵੇ ਦੇ ਨਾਲ, ਜਿਸੇ ਏ ਸ਼ੇਪ ਦੇ ਵਿੱਚ ਬਣ ਜਾਏਗਾ, ਕਿਉਂਕਿ ਇਹ ਕੱਪੜਾ ਐਵੇਂ ਹੈ ਕਿ ਸਾਰਾ ਰਲ ਕੇ ਫਿਰ ਅੱਗੇ ਨੂੰ ਹੀ ਆ ਜਾਣਾ ਹੈ। ਇਹ ਮੈਂ ਮਾਰਜਨ ਲੈ ਰਹੀ ਹਾਂ ਐਕਸਟਰਾ। ਆਰਮ ਹੋਲ ਦੀ ਕਟਿੰਗ ਜਿਹੜੀ ਹੈ ਉਹ ਅੱਗੇ ਪਿੱਛੇ ਦੀ ਸੇਮ ਹੀ ਹੈ, ਕਿਉਂਕਿ ਵਿਦਆਊਟ ਸਲੀਵ ਹੀ ਆਪਾਂ ਇਹਨੂੰ ਬਣਾਉਣਾ ਹੈ। ਤੁਹਾਨੂੰ ਮੇਰੀਆਂ ਵੀਡੀਓ ਅੱਛੀਆਂ ਲੱਗਦੀਆਂ ਤਾਂ ਬੈਲ ਆਈਕਨ ਜ਼ਰੂਰ ਦਬਾਉਣਾ, ਤਾਂ ਕਿ ਜੋ ਮੈਂ ਅੱਗੇ ਨਵੀਂ ਵੀਡੀਓ ਕੋਈ ਵੀ ਤੁਹਾਡੇ ਵਾਸਤੇ ਲੈ ਕੇ ਆਵਾਂ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਆਪਣੇ ਆਪ ਪਹਿਲਾਂ ਸਭ ਤੋਂ ਆ ਜਾਵੇ। ਇੱਥੋਂ ਥੋੜੀ ਜਿਹੀ ਆਪਾਂ ਇਹਨੂੰ ਉਠਾ ਦਾਂਗੇ ਤਾਂ ਕਿ ਇਹਦੀ ਗੁਲਾਈ ਪ੍ਰੋਪਰ ਬਣ ਜੇ ਰਾਊਂਡ ਦੇ ਵਿੱਚ। ਮੈਂ ਅੱਗੇ ਪਿੱਛੇ ਦਾ ਆਰਮ ਹੋਲ ਜਿਹੜਾ ਨਾ ਉਹ ਇੱਕੋ ਹੀ ਤਰੀਕੇ ਦੇ ਨਾਲ ਲਿਆ ਹੈ, ਕੋਈ ਅੱਗੇ ਪਿੱਛੇ ਦੀ ਕਟਿੰਗ ਐਕਸਟਰਾ ਨਹੀਂ, ਕਿਉਂਕਿ ਬੱਚਾ ਜਿਹੜਾ ਹੈ ਉਹ ਸਟ੍ਰੇਟ ਹੀ ਹੁੰਦਾ ਹੈ। ਇਹਦੇ ਵਿੱਚ ਇੰਨਾ ਕੁਝ ਸੋਚਣ ਦੀ ਜ਼ਰੂਰਤ ਨਹੀਂ ਪੈਂਦੀ ਜਿਸ ਤਰ੍ਹਾਂ ਆਪਾਂ ਲੇਡੀ ਸੂਟਾਂ ਦੇ ਵਿੱਚ ਕਰਦੇ ਹਾਂ, ਫਰੰਟ ਆਰਮ ਹੋਲ ਤੇ ਬੈਕ ਆਰਮ ਦੇ ਹੋਲ ਦੇ ਵਿੱਚ ਫਰਕ ਪਾਉਂਦੇ ਹਾਂ ਨਾ। ਤੇ ਛੋਟੇ ਬੱਚੇ ਦੀਆਂ ਫਰੋਕਸ ਬਣਾਓ ਜਾਂ ਇਦਾਂ ਕੁਝ ਬਣਾਓ, ਉਹਦੇ ਵਿੱਚ ਤੁਹਾਨੂੰ ਹੋਰ ਕਿਸੇ ਮੈਜਰਮੈਂਟ ਦੀ ਲੋੜ ਨਹੀਂ ਹੁੰਦੀ। ਬਸ ਇੰਨਾ ਕੁ ਹੀ ਇਹਦੀ ਕਟਿੰਗ ਹੈ, ਸਿਰਫ ਅੱਗਿਓਂ ਔਰ ਪਿੱਛੋਂ ਗੋਲ ਗਲਾ, ਔਰ ਪਿੱਛੇ ਦਾ ਜਿਹੜਾ ਗਲਾ ਵਾ ਉਹਦੇ ਵਿੱਚ ਮੈਂ ਥੋੜਾ ਜਿਹਾ ਕੱਟ ਦੇ ਕੇ ਉਹਦੇ ਵਿੱਚ ਇੱਕ ਹੁੱਕ ਲਗਾ ਦਾਂਗੀ ਤਾਂ ਕਿ ਬੱਚੇ ਨੂੰ ਪਾਉਣ ਵਿੱਚ ਕੋਈ ਪਰੇਸ਼ਾਨੀ ਨਾ ਆਵੇ। ਹੋਰ ਇਹਦੇ ਵਿੱਚ ਮੈਂ ਕੁਝ ਨਹੀਂ ਕਰਨਾ ਐਕਸਟਰਾ।
ਹੁਣ ਮੈਂ ਜੋ ਇਹ ਹਜੇ ਵੀ ਮੇਰੇ ਕੋਲ ਬਹੁਤ ਕੱਪੜਾ ਉਹਨਾਂ ਦਾ ਹੈ, ਜਿਹਦੇ ਵਿੱਚੋਂ ਮੈਂ ਫਰਿਲਸ ਲਗਾ ਕੇ ਅੱਗੇ ਕੁਝ ਡਿਜ਼ਾਈਨ ਕਰ ਦਾਂਗੀ। ਤਾਂ ਫਰਿਲ ਮੈਂ ਇੱਥੋਂ ਇਦਾਂ ਸਿੱਧੀ ਸਟ੍ਰੇਟ ਲੈ ਲਾਂਗੀ, ਇੱਕ ਸਾਈਡ ਤੇ ਸਿਲਾਈ ਆ ਜਾਏਗੀ, ਦੂਸਰੀ ਉਹਦੇ ਵਿੱਚ ਦਬਾ ਕੇ ਉੱਪਰ ਕੋਈ ਲੇਸ ਬਲੈਕ ਕਲਰ ਦੀ ਲਗਾ ਕੇ ਇਹਦੀ ਫਰਿਲ ਅੱਛੀ ਜੀ ਬਣਾ ਦੇਵਾਂਗੀ। ਫਰਿਲ ਵਾਸਤੇ ਜਿਹੜਾ ਕੱਪੜਾ ਹੈ ਉਹ ਅੰਦਾਜ਼ੇ, ਅਗਰ ਪਿਕੋ ਵਾਲੀ ਮਸ਼ੀਨ ਹੈ ਤੁਹਾਡੇ ਕੋਲ ਤਾਂ ਤੁਸੀਂ ਪਿਕੋ ਕਰਕੇ ਵੀ ਫਰਿਲ ਨੂੰ ਤਿਆਰ ਕਰ ਸਕਦੇ ਹੋ, ਅਦਰਵਾਈਜ਼ ਬਰੀਕ ਫੋਲਡ ਕਰਕੇ ਸਿਲਾਈ ਮਾਰ ਕੇ ਵੀ ਪਿਕੋ ਵੀ ਉਸੇ ਤਰ੍ਹਾਂ ਨਾਲ ਆਪਾਂ ਫਰਿਲ ਤਿਆਰ ਕਰ ਸਕਦੇ ਹਾਂ। ਮੈਂ ਹਜੇ 3 ਇੰਚ ਦਾ ਕੱਪੜਾ ਕੱਟ ਰਹੀ ਹਾਂ, ਜਿਹਦੇ ਵਿੱਚੋਂ ਅੱਧਾ ਇੰਚ ਸਿਲਾਈ ਦੇ ਵਿੱਚ ਇੱਦਾਂ ਦਬ ਜਾਏਗੀ ਤੇ 2.5 ਕੁ ਇੰਚ ਦੀ ਫਰਿਲ ਰਹਿ ਜਾਏਗੀ, 2-2.5 ਇੰਚ ਦੀ। ਤਾਂ 3 ਇੰਚ ਜ਼ਰੂਰ ਕੱਟਿਆ ਕਰੋ, ਕਿਉਂਕਿ ਫਿਰ ਜੇ ਅਗਰ ਵੱਧ ਘੱਟ ਵੀ ਜਾਵੇ, ਸਾਈਡਾਂ ਤੋਂ ਕਈ ਵਾਰੀ ਟੇਢਾ ਵੀ ਕਟਿੰਗ ਹੋ ਜਾਵੇ, ਤਾਂ ਉਹਨੂੰ ਆਪਾਂ ਸਿੱਧਾ ਸਟ੍ਰੇਟ ਕਰ ਸਕਦੇ ਹਾਂ। ਕੱਪੜੇ ਨੂੰ ਜਿਸ ਤਰ੍ਹਾਂ ਜਿੰਨਾ ਆਪਾਂ ਥੋੜਾ ਜਿਹਾ ਫਾਲਤੂ ਕਟਿੰਗ ਕਰਾਂਗੇ, ਉਨਾ ਸਾਡੇ ਵਾਸਤੇ ਸੀਨ ਵਿੱਚ ਵੀ ਆਸਾਨੀ ਰਹਿੰਦੀ ਹੈ। ਇਹਦੀ ਮੈਂ ਫਰਿਲ ਤਿਆਰ ਕਰਾਂਗੀ। ਬਸ ਜੀ, ਆ ਬਾਕੀ ਕੱਪੜਾ ਆਪਾਂ ਉਹਨਾਂ ਨੂੰ ਵਾਪਸ ਕਰ ਦਾਂਗੇ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।